ਸਾਬਕਾ ਮੰਤਰੀ ਦੇ ਬੇਟੇ ਨੇ ਇੱਕ ਸੀਕ੍ਰੇਟ ਟ੍ਰਿਪ Bangkok ਦਾ ਪਲਾਨ ਕੀਤਾ ਸੀ। ਘਰੇ ਕਿਸੇ ਨੂੰ ਵੀ ਨਹੀਂ ਦੱਸਿਆ, ਪਰ ਘਰ ਦੇ ਵਿੱਚ ਭਾਜੜਾਂ ਪੈ ਗਈਆਂ ਤੇ ਪੁਲਿਸ ਨੂੰ ਵੀ ਭਾਜੜਾਂ ਪੈ ਗਈਆਂ। ਜੀ ਹਾਂ, ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ, ਪੂਰਾ ਮਾਮਲਾ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਫਾਰਮਰ ਹੈਲਥ ਮਿਨਿਸਟਰ ਮਹਾਰਾਸ਼ਟਰ ਦੇ ਤਾਨਾਜੀ ਸਾਵੰਤ ਦੇ ਬੇਟੇ ਰਿਸ਼ੀਰਾਜ ਸਾਵੰਤ ਹੁਣਾਂ ਨੇ ਇੱਕ ਸੀਕ੍ਰੇਟ ਟ੍ਰਿਪ ਜਿਹੜਾ ਆ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਪਲਾਨ ਕੀਤਾ ਸੀ ਔਰ ਇਸ ਟ੍ਰਿਪ ਤੇ ਲਾਗਤ ਵਾਸਤੇ ਇੱਕ ਚਾਰਟਰਡ ਪਲੇਨ ਜਿਹੜਾ ਆ, ਚਾਰਟਰਡ ਫਲਾਈਟ ਜਿਹੜੀ ਉਹ ਬੁੱਕ ਕੀਤੀ ਗਈ ਸੀ। ਅਠੱਤਰ ਦਸ਼ਮਲਵ ਪੰਜ ਲੱਖ ਰੁਪਏ ਦੇ ਵਿੱਚ ਇੱਕ ਚਾਰਟਰਡ ਪਲੇਨ ਨੂੰ ਬੁੱਕ ਕੀਤਾ ਗਿਆ, ਜਿਨੇ ਪੂਣੇ ਤੋਂ ਉੱਡ ਕੇ ਤੇ Bangkok ਜਾਣਾ ਸੀਗਾ। Bangkok ਦੇ ਵਾਸਤੇ ਸੀਕ੍ਰੇਟ ਟ੍ਰਿਪ ਜਿਹੜੀ ਹੈ ਉਹ ਪਲਾਨ ਕੀਤੀ ਗਈ ਸੀ ਰਿਸ਼ੀਰਾਜ ਸਾਵੰਤ ਹੁਣਾਂ ਦੇ ਵੱਲੋਂ ਆਪਣੇ ਦੋ ਦੋਸਤਾਂ ਦੇ ਨਾਲ ਮਿਲ ਕੇ। ਰਿਸ਼ੀਰਾਜ ਸਾਵੰਤ ਮਹਾਰਾਸ਼ਟਰ ਦੇ ਫਾਰਮਰ ਹੈਲਥ ਮਿਨਿਸਟਰ ਦੇ ਬੇਟੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੋਂ ਤੱਕ ਜਦੋਂ ਘਰ ਵਾਲਿਆਂ ਨੂੰ ਪਤਾ ਲੱਗਾ ਕਿ ਸਾਡਾ ਬੇਟਾ ਕਿੱਥੇ ਚਲਿਆ ਗਿਆ ਹੈ, ਤਾਂ ਉਹਨਾਂ ਦੇ ਪਿਤਾ ਜਿਹੜੇ ਫਾਰਮਰ ਹੈਲਥ ਮਿਨਿਸਟਰ ਨੇ ਤਾਨਾਜੀ ਸਾਵੰਤ ਨੇ ਉਸੇ ਵੇਲੇ ਤੁਰੰਤ ਮਹਾਰਾਸ਼ਟਰ ਦੇ ਸੀਪੀ ਨੂੰ ਕਾਲ ਕਰ ਦਿੱਤੀ ਕਿ ਮੇਰਾ ਬੇਟਾ ਲੱਗਦਾ ਹੈ ਕਿ ਅਗਵਾ ਹੋ ਚੁੱਕਿਆ ਹੈ, ਕਿਡਨੈਪ ਹੋ ਚੁੱਕਿਆ ਹੈ। ਤਾਂ ਤੁਰੰਤ ਉਸੇ ਵੇਲੇ ਪੁਲਿਸ ਹਰਕਤ ਦੇ ਵਿੱਚ ਆਉਂਦਿਆਂ ਪੁਲਿਸ ਨੇ ਸਾਰੀ ਛਾਣਬੀਣ ਸ਼ੁਰੂ ਕਰ ਦਿੱਤੀ। ਜਿਸ ਕਾਰ ਤੋਂ ਉਤਰ ਕੇ ਉਹ ਚਾਰਟਰਡ ਫਲਾਈਟ ਦੇ ਵਿੱਚ ਬੈਠੇ, ਤੁਰੰਤ ਉਸੇ ਵੇਲੇ ਸਾਰੇ ਵੇਰਵੇ ਜਿਹੜੇ ਉਹ ਖੰਗਾਲ ਲਏ ਗਏ। ਤਾਂ ਪੁਲਿਸ ਨੇ ਤੁਰੰਤ ਉਸ ਚਾਰਟਰਡ ਫਲਾਈਟ ਦੇ ਜਿਹੜਾ ਕੈਪਟਨ ਸੀ, ਜਿਹੜਾ ਪਾਇਲਟ ਸੀ, ਉਸ ਨੂੰ ਫੋਨ ਕਰ ਦਿੱਤਾ। ਐਵੀਏਸ਼ਨ ਦੇ ਜ਼ਰੀਏ ਉਸ ਦੇ ਤੱਕ ਪਹੁੰਚ ਬਣਾਈ ਗਈ ਤਾਂ ਤੁਰੰਤ ਉਸ ਨੂੰ ਕਿਹਾ ਕਿ ਜਹਾਜ਼ ਜਿੱਥੇ ਵੀ ਹੈ ਮੋੜ ਕੇ ਵਾਪਸ ਪੂਨੇ ਲੈ ਆਂਦਾ ਜਾਵੇ। ਜੀ ਹਾਂ, ਕਦੇ ਸੋਚਿਆ ਹੈ ਤੁਹਾਨੂੰ ਕਿ ਇੱਕ ਮੰਤਰੀ ਖੁਦ ਆਪਣੇ ਬੇਟੇ ਦੀ ਅਗਵਾ ਹੋਣ ਦੀ ਕੰਪਲੇਨ ਪੁਲਿਸ ਨੂੰ ਦੇਵੇਗਾ? ਕਿਉਂਕਿ ਖੁਦ ਮੰਤਰੀ ਨੂੰ ਨਹੀਂ ਪਤਾ, ਸਾਬਕਾ ਮੰਤਰੀ ਨੂੰ ਨਹੀਂ ਪਤਾ ਕਿ ਉਸ ਦੇ ਬੇਟੇ ਨੇ ਇੱਕ ਸੀਕ੍ਰੇਟ ਟ੍ਰਿਪ ਜਿਹੜਾ ਆ ਉਹ ਪਲਾਨ ਕੀਤਾ ਹੋਇਆ ਆਪਣੇ ਦੋਸਤਾਂ ਦੇ ਨਾਲ ਮਿਲ ਕੇ Bangkok ਜਾਣ ਦਾ। ਤਾਂ ਉਸ ਵੇਲੇ ਪੁਲਿਸ ਪ੍ਰਸ਼ਾਸਨ, ਸੀਆਈਐਸਐਫ ਦੀਆਂ ਟੀਮਾਂ ਲਗਾਤਾਰ ਭਗਦੜ ਦੇ ਵਿੱਚ ਮੱਚ ਜਾਂਦੀਆਂ ਨੇ। ਲਗਾਤਾਰ ਏਅਰਪੋਰਟ ਤੇ ਉਹ ਸਾਰਾ ਅਸੀਂ ਕਹਿ ਲਈਏ ਕਿ ਪ੍ਰੋਗਰਾਮ ਸ਼ੁਰੂ ਹੋ ਜਾਂਦਾ ਹੈ, ਭਗਦੜ ਮਚ ਜਾਂਦੀ ਹੈ ਕਿ ਆਖਿਰਕਾਰ ਇਹ ਕੀ ਹੋ ਗਿਆ। ਤਾਂ ਜਦੋਂ ਫਿਰ ਪਾਇਲਟ ਨੂੰ ਕਿਹਾ ਹੈ ਕਿ ਫਲਾਈਟ ਜਿਹੜੀ ਹੈ ਉਹ ਵਾਪਸ ਪੂਨੇ ਲਿਆਂਦੀ ਜਾਵੇ, ਔਰ ਹਾਲਾਂਕਿ ਫਲਾਈਟ ਦਾ ਜਿਹੜਾ ਕੈਪਟਨ ਸੀ, ਜਿਹੜਾ ਪਾਇਲਟ ਸੀਗਾ, ਉਹਨੇ ਅੰਦਰ ਬੈਠੇ ਰਿਸ਼ੀ ਰਾਜ ਸਾਵੰਤ ਹੁਣਾਂ ਨੂੰ ਨਹੀਂ ਦੱਸਿਆ ਕਿ ਅਸੀਂ ਵਾਪਸ ਚੱਲੇ ਹਾਂ, ਸਾਨੂੰ ਕਾਲ ਆਈ ਹੈ। ਤਾਂ ਜਦੋਂ ਪੂਨੇ ਏਅਰਪੋਰਟ ਤੇ ਪਹੁੰਚੇ ਤਾਂ ਰਿਸ਼ੀ ਰਾਜ ਸਾਵੰਤ ਹੁਣਾਂ ਨੇ ਉਤਰ ਕੇ ਦੇਖਿਆ ਕਿ ਇਹ ਤਾਂ ਜਿੱਥੋਂ ਅਸੀਂ ਉੱਡੇ ਸੀ ਉੱਥੇ ਵਾਪਸ ਆ ਗਿਆ, ਇਹ ਕੀ ਬਣਿਆ? ਤਾਂ ਉਹਨੇ ਜਦੋਂ ਪਾਇਲਟ ਨੂੰ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਤਾਂ ਇੰਨੇ ਦੇਰ ਨੂੰ ਸੀਆਈਐਸਐਫ ਦੀਆਂ ਟੀਮਾਂ ਨੇ ਆਣ ਘੇਰਾ ਪਲੇਨ ਨੂੰ ਪਾ ਲਿਆ। ਤਾਂ ਤੁਰੰਤ ਉੱਥੋਂ ਫਿਰ ਉਹਨਾਂ ਨੂੰ ਇੱਕ ਹਿਸਾਬ ਦੇ ਨਾਲ ਡਿਟੇਨ ਕਰਕੇ ਤਾਂ ਪੁੱਛਗਿੱਛ ਕੀਤੀ ਗਈ ਕਿ ਆਖਰਕਾਰ ਕੀ ਹੋਇਆ, ਤਾਂ ਰਿਸ਼ੀ ਰਾਜ ਨੇ ਕਿਹਾ ਹੈ ਕਿ ਮੈਂ ਇੱਕ ਜਿਹੜਾ ਟ੍ਰਿਪ ਹੈ ਉਹ ਪਲਾਨ ਕੀਤਾ ਸੀ। ਹਾਲਾਂਕਿ ਇਸ ਨੂੰ ਬਿਜ਼ਨਸ ਟ੍ਰਿਪ ਦੱਸਿਆ ਗਿਆ, ਪਰ ਇਹ ਸੀਕ੍ਰੇਟ ਟ੍ਰਿਪ ਪਲਾਨ ਕੀਤਾ ਗਿਆ ਸੀ। ਤਾਂ ਉਹਨਾਂ ਦੇ ਪਿਤਾ ਤਾਨਾਜੀ ਸਾਵੰਤ, ਜਿਹੜੇ ਕਿ ਸਾਬਕਾ ਹੈਲਥ ਮਿਨਿਸਟਰ ਨੇ ਮਹਾਰਾਸ਼ਟਰ ਦੇ, ਉਹਨਾਂ ਕਿਹਾ ਕਿ ਮੇਰੇ ਤੋਂ ਬਿਨਾਂ ਪੁੱਛੇ ਤਾਂ ਮੇਰਾ ਬੇਟਾ ਕਿਤੇ ਵੀ ਨਹੀਂ ਜਾਂਦਾ, ਇਹ ਤਾਂ ਫਿਰ ਇੰਟਰਨੈਸ਼ਨਲ ਇੱਕ ਟ੍ਰਿਪ ਜਿਹੜਾ ਆ ਉਹ ਪਲਾਨ ਕਰ ਲਿਆ ਗਿਆ। ਹਾਲਾਂਕਿ ਇਸ ਦੇ ਬਾਰੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਪਤਾ ਸੀਗਾ। ਸਿਰਫ ਆਪਣੇ ਦੋ ਦੋਸਤਾਂ ਦੇ ਨਾਲ ਰਿਸ਼ੀ ਰਾਜ ਸਾਵੰਤ ਨੇ ਇੱਕ ਟ੍ਰਿਪ ਜਿਹੜਾ ਉਹ ਪਲਾਨ ਕਰ ਲਿਆ। ਤਾਂ ਮਹਾਰਾਸ਼ਟਰ ਦੇ ਸਾਬਕਾ ਹੈਲਥ ਮਿਨਿਸਟਰ ਦੇ ਬੇਟੇ ਨੂੰ ਇਹ ਸੀਕ੍ਰੇਟ ਟ੍ਰਿਪ ਪਲਾਨ ਕਰਨਾ ਮਹਿੰਗਾ ਪੈ ਗਿਆ। ਉੜਦੇ ਜਹਾਜ਼ ਨੂੰ Bangkok ਜਾਂਦੇ ਨੂੰ ਵਾਪਸ ਪੂਨੇ ਬੁਲਾਇਆ ਗਿਆ। ਅਠੱਤਰ ਦਸ਼ਮਲਵ ਪੰਜ ਲੱਖ ਰੁਪਏ ਦੇ ਵਿੱਚ ਇਹ ਫਲਾਈਟ ਜਿਹੜੀ ਹੈ ਉਹ ਬੁੱਕ ਕੀਤੀ ਗਈ ਸੀ, ਜਿਹੜੀ ਹੁਣ ਉਹ ਜਿਉਂ ਦੀ ਤਿਉਂ ਹੀ ਰਹਿ ਗਈ, ਕਿਉਂਕਿ ਪੁਲਿਸ ਨੇ ਵਾਪਸ ਉਸ ਪਲੇਨ ਨੂੰ ਬੁਲਾਇਆ ਗਿਆ। ਪਰ ਇੱਥੋਂ ਤੱਕ ਕਿ ਰਿਸ਼ੀ ਰਾਜ ਸਾਵੰਤ ਦੇ ਪਿਤਾ ਐਕਸ ਮਿਨਿਸਟਰ ਨੂੰ ਵੀ ਨਹੀਂ ਸੀਗਾ ਪਤਾ ਕਿ ਉਹਨਾਂ ਦਾ ਬੇਟਾ ਸੀਕ੍ਰੇਟ ਟ੍ਰਿਪ ਪਲਾਨ ਕਰ ਰਿਹਾ ਹੈ Bangkok ਜਾਣ ਦੇ ਵਾਸਤੇ। ਤਾਂ ਉਸ ਸਮੇਂ ਪਰਿਵਾਰ ਦੇ ਵਿੱਚ ਵੀ ਇੱਕ ਵਾਰੀ ਟੈਨਸ਼ਨ ਦਾ ਮਾਹੌਲ ਬਣ ਜਾਂਦਾ ਹੈ ਕਿ ਉਹਨਾਂ ਦਾ ਬੇਟਾ ਕਿੱਥੇ ਗਿਆ। ਤਾਂ ਖੁਦ ਪਿਤਾ ਨੇ ਸ਼ੱਕ ਜਤਾਇਆ ਪੁਲਿਸ ਨੂੰ ਫੋਨ ਕਰਕੇ ਕਿ ਉਹਨਾਂ ਦਾ ਬੇਟਾ ਅਗਵਾ ਹੋ ਗਿਆ, ਪਰ ਜਦੋਂ ਪੂਰੀ ਤਫਤੀਸ਼ ਕੀਤੀ ਗਈ ਤਾਂ ਮਾਮਲਾ ਸੀਕ੍ਰੇਟ ਟ੍ਰਿਪ ਦਾ ਨਿਕਲਿਆ, ਜਿਹੜਾ ਕਿ Bangkok ਲਈ ਪਲਾਨ ਕੀਤਾ ਸੀ ਰਿਸ਼ੀ ਰਾਜ ਸਾਵੰਤ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ। ਤਾਂ ਹੁਣ ਪੁਲਿਸ ਨੇ ਉਹਨਾਂ ਨੂੰ ਜਦੋਂ ਵਾਪਸ ਬੁਲਾਇਆ ਤਾਂ ਜਦੋਂ ਉਹ ਪਹੁੰਚੇ, ਫਿਰ ਪੁੱਛਗਿੱਛ ਕੀਤੀ ਗਈ ਤੇ ਵਾਪਸ ਉਹਨਾਂ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ।